ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਣਮੱਤੇ ਨਗਰ ਤੇ ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਵਸਿਆ ਹੋਇਆ ਪਿੰਡ ਮਹਿਮੂਆਣੇ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ। ਘਰੇਲੂ ਪਰਿਵਾਰ ਨਹੀਂ ਮਿੱਤਰੋ, ਮੈਂ ਇਸ ਟਾਈਮ ਲਖਵੀਰ ਵੀਰ ਦੇ ਕੋਲੇ ਮੌਜੂਦ ਆ, ਜਿਹੜਾ ਕਦੇ ਕਦਾਈ ਜਾਨਵਰ ਵੀ ਇੱਕ ਅੱਧਾ ਲੈ ਆਉਂਦਾ ਹੁੰਦਾ ਭਰਾ ਸਾਡਾ। ਉਸ ਵੀਰੇ ਦੇ ਕੋਲੇ ਇੱਕ ਤੋਕੜ ਗੱਬਣ ਗਾਂ ਚੈੱਕ ਪਾਸ, ਇੱਕ ਉੱਚੇ ਬੱਚੇ ਦੇ ਵਿੱਚ ਗਾਂ, ਦੋ ਜਾਨਵਰ ਦਿਖਾਉਣੇ ਆ। ਦੋਵਾਂ ਜਾਨਵਰਾਂ ਦੇ ਭਾਅ ਬਿਲਕੁਲ ਲੋਟ ਆ। ਕਰਦੇ ਆ ਗੱਲਬਾਤ, ਮਿਲਦੇ ਆ ਆਪਾਂ ਲਖਵੀਰ ਬਾਈ ਨੂੰ। ਸਤਿ ਸ਼੍ਰੀ ਅਕਾਲ ਲਖਵੀਰ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਆ ਵੀਰੇ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਬਾਈ।
ਠੀਕ ਆ। ਅੱਛਾ ਲਖਵੀਰ ਬਾਈ, ਜਿਹੜੀ ਗਾਂ ਸਿੰਗਾਂ ਵਾਲੀ ਆ, ਇਹਦਾ ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ ਬਾਈ?
ਹਾਂ ਵੀਰੇ। ਬਾਈ 20 ਕੁ ਦਿਨ ਹੋ ਗਏ ਹੋਣਗੇ।
ਠੀਕ ਆ ਵੀਰੇ, ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ 8 ਤੋਂ ਉੱਤੇ ਆ ਤੇ 9 ਦੇ ਅੰਦਰ ਆ।
ਠੀਕ ਆ, ਚਵਾਈ ਕਿਵੇਂ ਲੱਗੀ ਆ ਵੀਰੇ?
ਬਾਈ ਵਧੀਆ, ਠੰਡੀ ਸੀਲ ਪੂਰੀ ਆ।
ਠੀਕ ਆ ਬਾਈ। ਅੱਛਾ, ਇਹ ਧਾਰਾ ਧੂਰਾ ਮਰਾ ਲੈਂਦੀ ਆ ਜੀ?
ਬਾਈ ਕਿਵੇਂ ਮਰਜ਼ੀ ਬਹਿ ਜਾ ਥੱਲੇ, ਕੋਈ ਵਾਸਤਾ ਹੀ ਕੋਈ ਨਹੀਂ।
ਠੀਕ ਆ ਬਾਈ। ਅੱਛਾ ਹਾਂ, ਵਾਕਿਆ ਠੀਕ ਆ ਬਾਈ, ਓਕੇ। ਪੂਛ ਚੱਕ ਲਈ ਹਨਾ, ਥਣ ਥੁਣ ਚੰਗਾ ਲੱਗਾ ਹਨਾ ਬਾਈ। ਦੁੱਧ ਫਿਰ ਕਿਵੇਂ ਬਾਈ, ਇਹ ਮੱਕੇ ਹਜੇ ਘਰੋਂ ਹੀ ਉਹ ਜਿਹੀ ਆਈ ਆ, ਵਾਧੂਗੀ ਦੁੱਧ ਤਾਂ ਯਾਰ?
ਦੁੱਧ ਵਧੀਆ ਬਾਈ, ਦੁੱਧ ਵੀ ਨਾਲੇ ਚਿੱਟਾ ਮੱਝ ਵਰਗਾ।
ਦੁੱਧ 10 ਕਿਲੋ ਦੇਈ ਜਾਊਗੀ ਜੇ ਪੂਰੀ ਵਧੀਆ ਸੇਵਾ।
ਆਰਾਮ ਨਾਲ ਹੀ ਬਾਈ, ਆਰਾਮ ਨਾਲ ਹੀ।
ਹਾਂ, ਅੱਛਾ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ 26,000।
ਮਾਣ ਤਾਣ ਹੋ ਜੂ ਵਿੱਚੋਂ?
ਮਾਣ ਤਾਨ ਕਰ ਦਿਆਂਗੇ।
ਠੀਕ ਆ, ਤੋਰੀ ਬਾਈ ਮਾੜਾ ਜਿਹਾ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, 26,000 ਰੁਪਿਆ ਕੀਮਤ ਆ ਸਾਰੀ ਇਹਦੀ। ਮੁੱਠੀ ਭਰ ਜਾਂ ਸਿੰਗ ਆ, ਮਹੀਨੇ ਦੇ ਆਸੇ-ਪਾਸੇ ਜਿਹੜਾ ਮਹੀਨੇ ਤੋਂ ਥੱਲੇ ਦਿਨ ਸੂਈ ਨੂੰ 20-22 ਦਿਨ ਬਾਈ ਹੁਣੀਆਂ ਦੇ ਹੋਏ ਆ। ਲੇਵਾ ਲੂਵਾ ਚੰਗਾ। ਸਵੇਰ ਦੇ ਟਾਈਮ ਮੈਂ ਵੀਡੀਓ ਬਣਾ ਰਿਹਾ, ਅੱਧਾ ਦਿਨ ਹੀ ਹੋਇਆ ਹਜੇ, 12 ਵਜੇ ਦੇ ਕਰੀਬ ਵੀਡੀਓ ਬਣ ਰਹੀ ਆ। ਟਾਈਮ ਹੈਗਾ ਵਾ ਜਿਹੜਾ 11:43 ਆ ਜਦੋਂ ਮੈਂ ਇਹਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਰਿਹਾ। ਥਣ ਚੰਗਾ ਵਾ ਮਿੱਤਰੋ ਗਾਂ ਨੂੰ ਲੱਗਾ ਹੋਇਆ, ਠੰਡੀ ਸੀਲ ਪੂਰੀ ਆ। ਮਗਰ ਇਹਦੇ ਵੱਛਾ ਬਾਈ?
ਵੱਛਾ ਵੀਰੇ।
ਹਾਂ, ਵੱਛਾ ਇਹਦੇ ਮਗਰ ਆ। 26,000 ਰੁਪਈਆ ਇਹਦੀ ਕੀਮਤ ਆ। ਸੂਆ ਵੀਰੇ ਦੂਜਾ ਕਿ ਤੀਜਾ ਬਾਈ?
ਦੂਜਾ ਵੀਰੇ।
ਠੀਕ ਆ ਬਾਈ ਜੀ। ਅੱਛਾ, ਤੇ ਆ ਕਾਲੀ ਗਾਂ ਜਿਹੜੀ ਬਾਈ?
ਇਹ ਬਾਈ 5 ਤਰੀਕ ਨੂੰ 7 ਮਹੀਨਿਆਂ ਦੀ ਗੱਭ ਆ।
5 ਤਰੀਕ ਤੋਂ 7ਵਾਂ ਮਹੀਨਾ ਲੱਗ ਗਿਆ ਇਹਨੂੰ ਕਿ ਚੱਕ 7 ਪੂਰੇ ਹੋ ਗਏ, 8ਵਾਂ ਲੱਗ ਗਿਆ ਵੀ 8ਵੇਂ ਮਹੀਨੇ ਦੇ ਅੱਜ 3 ਦਿਨ ਚਲੇ ਗਏ ਆ।
ਨਾ, 7 ਪੂਰੇ ਹੋ ਗਏ ਬਾਈ। 8ਵਾਂ ਲੱਗ ਗਿਆ। ਹਾਂ ਵੀਰੇ।
ਠੀਕ ਆ। ਦੁੱਧ ਕਿੰਨਾ ਬਾਈ ਇਹਦੇ ਥੱਲੇ?
ਦੁੱਧ ਇੱਕ ਹੱਥ ਨੇ ਚੋਣੇ ਵੀਰੇ 2 ਕਿਲੋ।
2 ਕਿਲੋ ਦੁੱਧ ਆ। ਫਿਰ ਤਾਂ ਹੁਣ ਡਰਾਈ ਵਾਲਾ ਕੰਮ ਹੀ ਆ।
ਹਾਂ, ਛੱਡਣੀ ਆ ਬਸ ਹੁਣ ਤਾਂ।
ਤਾਜੀ ਕਿੰਨੇ ਕੁ ਦੁੱਧ ਦੇ ਜਾਂਦੀ ਆ ਬਾਈ?
ਹਾਂ ਬਾਈ।
ਤਾਜੀ ਥੱਲੋਂ ਕਿੰਨਾ ਕੁ ਦੁੱਧ ਚੋਇਆ?
16-17 ਕਿਲੋ ਦੁੱਧ ਆ ਵੀਰੇ।
ਠੀਕ ਆ। ਸੂਏ ਕਿੰਨਵੇਂ ਲਈ ਗੱਭਣ ਹੋ ਗਈ ਬਾਈ?
ਸੂਆ ਤੀਜੇ ਵੀਰੇ।
ਠੀਕ ਆ। ਇਹਦਾ ਰੇਟ ਬਾਈ?
ਇਹ 31,000 ਵੀਰੇ।
ਠੀਕ ਆ ਬਾਈ, ਤੋਰੀ ਵੀਰੇ ਕੱਢੀ ਬਾਹਰੋਂ। ਲੈ ਵੀ ਮਿੱਤਰੋ, ਇਹਨੂੰ 7ਵਾਂ ਮਹੀਨਾ ਕੰਪਲੀਟ ਹੋ ਗਿਆ 5 ਤਰੀਕ ਨੂੰ ਤੇ 8ਵੇਂ ਮਹੀਨੇ 'ਚ ਇਹਨੇ ਪੈਰ ਪਾ ਲਿਆ। 8ਵੇਂ ਮਹੀਨੇ ਦੇ ਵੀ ਇਹਨੂੰ 3 ਦਿਨ ਚਲੇ ਗਏ। ਅੱਜ 8 ਤਰੀਕ ਨੂੰ ਵੀਡੀਓ ਬਣਾ ਰਿਹਾ। 2 ਕਿਲੋ ਦੁੱਧ ਇੱਕ ਟਾਈਮ ਦਿੰਦੀ ਆ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਥਣ ਪਾਸ ਕਰਾਉਂਦੀ ਆ। ਤੇ 20 15 ਦਿਨ 10 ਦਿਨ ਤੋਂ ਚੋ ਵੀ ਸਕਦੇ ਆ। ਤੇ ਵੈਸੇ ਇਹਨੂੰ ਹੁਣ ਡਰਾਈ ਕਰਨ ਦਾ ਹੀ ਫਾਇਦਾ ਵਾ, ਇਹਨੂੰ ਜਿਹੜਾ ਵੀ ਭਰਾ ਜਾਊਗਾ ਡਰਾਈ ਕਰ ਲਵੇ, ਸੇਵਾ ਸੰਭਾਲ ਕਰ ਲਵੇ। ਦੁੱਧ ਇਹਨੇ 15 16 ਕਿਲੋ ਜਿਹੜਾ ਤਾਜੀ ਸੂਈ ਨੇ ਦਿੱਤਾ ਹੋਇਆ। ਠੰਡੀ ਠੰਡੀ ਇਹ ਵੀ ਬਾਈ?
ਪੂਰੀ ਬਾਈ ਪੂਰੀ, ਪਲਾਈ ਬਹਿ ਜਾ ਲੈ, ਵਾਸਤਾ ਹੀ ਕੋਈ ਨਹੀਂ।
ਠੀਕ ਆ, ਓਕੇ ਬਾਈ। ਠੀਕ ਆ ਵੀਰੇ, ਬਸ ਠੀਕ ਆ ਬਾਈ, ਓਕੇ। ਠੀਕ ਆ ਲਖਵੀਰ ਬਾਈ, ਨੰਬਰ ਦਈ ਕਰਾਂ ਦੀ ਵੀਰੇ।
94637 ਵੀਰੇ,
94637
85820।
85820।
ਹਾਂ ਵੀਰੇ,
94637 85820, ਇਸ ਨੰਬਰ ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ, ਪਿੰਡ ਮਹਿਮੂਆਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ ਵੀਰੇ।